आ रही है, आ रही है, आवाज आई है? हाँ, 11 बजे से पहले आ जाए। सेट रही है ਪੂਰਾ ਦਿਨ ਪਾਗਲ। ਮੈਂ ਕਿਹਾ ਤੇਰੀ ਪਾਗਲ ਹੈਗੀ ਹੈ, ਸੈੱਟ ਰਹੀ ਹੈ।
ਸ੍ਰੀ ਵਾਹਿਗੁਰੂ।
ਸਾਹਿਬ ਜੀ। ਭਰਤ ਹੈ ਯਾ ਤਨ ਕੀ ਹੈ ਬਡਾਈ। ਕਾਹੇ ਭਈਆ ਫਿਰ ਤਉ ਫੂਲਿਆ ਫੂਲਿਆ। ਜਬ 10 ਮਾਸ ਉਰਧ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਰਹਾਉ। ਜਿਉ ਮਧ ਮਾਖੀ ਤਿਉ ਸਰੋਰ ਰਾਸਾ। ਜੋਰ ਜੋਰ ਧਨ ਕੀਆ। ਮਰਤੀ ਬਾਰ ਲੇਹੁ ਲੇਹੁ ਕਰੀਐ। ਭੂਤ ਰਹਿਣ ਕਿਉ ਦੀਆ। ਦੇਹੁਰੀ ਲਉ ਬਰੀ ਨਾਰ ਸੰਗ ਭਈ। ਆਗੈ ਸੱਜਣ ਸੁਹੇਲਾ।
ਪੈਸੇ ਘਟੇ ਪਏ ਬਾਬਾ।
ਪਰੀ ਕਾਲ ਕਤ ਬੂਆ। ਤਿਨ ਮਸਤਕ ਰਖਿਆ ਪਾਸ, ਹਸਤ ਕਾਇਆ ਰਖਿਆ ਪਰਮੇਸ਼ਰੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਧਰਮ ਰਖਿਆ ਜਗਦੀਸ਼ੈ। ਸਰਬ ਰਖਿਆ ਪ੍ਰਭ ਆਪੈ, ਭੈ ਦੋਖ ਵਿਨਾਸ਼ ਰਹੇ। ਭਗਤ ਵਛਲ ਨਾਥ ਸੁਆਮੀ, ਸ਼ਰਨ ਨਾਨਕ ਸੋ ਚਿੱਤੈ। ਬਿਲਾਵਲ ਮਹੱਲਾ ਪੰਜਵਾਂ। ਧਰਤੀ ਬਹੁ ਨ ਲੱਗਈ ਵਾਸ ਸਮਾਈ, ਚੌਥ ਹਮਾਰਾ ਰਾਮ ਕਾਰ ਦੁਖ ਲੱਗੈ ਨਾ ਘਾਈ। ਸਤਿਗੁਰ ਪੂਰਾ ਭੇਟਿਆ, ਜਿਨ ਮਨ ਆਈ, ਰਾਮ ਆਪ ਰਾਮ ਕੀਰਤਨ ਕਹਾ ਪਾਈ।
Rajsinhgbuke।
ਰਾਗ ਆਸਾ ਮਹੱਲਾ ਪਹਿਲਾ। ਸੈ ਘਰ ਸੈ ਗੁਰ ਸੈ ਪ੍ਰੀਤ ਗੁਰ ਗੁਰ ਏਕੋ ਵੇਖ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਖ ਵਡਾਈ ਤੋਏ। ਰਹਾਉ।
ਜਿਸ ਘੜੀਆਂ ਪਹਿਰਾ
ਜਿਸ ਹੋਈ ਤਿਸਿਆ ਘੜੀਆਂ ਪਹਿਰਾ, ਤਿਸੀ ਵਾਰੀ ਨਾ ਹੋਆ।
ਸੂਰਜ ਕੋ ਰਤਨ
ਸੂਰਜ ਏਕੋ ਰਤਨ
ਅੰਤ ਚੌਥੀ ਕੈਸੀ ਆਰਤੀ ਹੈ।
ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ ਅਣਹਦਾ ਸ਼ਬਦ ਵਜੰਤ ਭੇਰੀ। ਰਹਾਉ। ਸਹਿਸ ਤਵ ਨੈਣ ਮਨ ਨੈਣ ਹੈ ਤੋਹਿ ਕਾ। ਸਹਿਸ ਮੂਰਤ ਮਨ ਏਕ ਤੋਹਿ। ਸਹਿਸ ਪਗ ਬਿਮਲ ਨਾਨਕ ਏਕ ਸਹਿਸ ਤਵ ਗੰਧ ਏਕ ਤੋਹਿ। ਸਮਝੋ ਕੋਈ ਐਸਾ ਚਾਨਣ ਸਭ ਚਾਨਣ ਹੋਈ। ਗੁਰ ਕੀ ਜੋਤ ਪ੍ਰਗਟ ਹੋਈ। ਭਾਵੈ ਸੋ ਆਰਤੀ ਹੋਈ। ਹਰ ਚਰਨ ਕਮਲ ਮਕਰੰਦ ਸੋਭਿਤ ਮਨੋ ਅਨੰਦ ਮੋਹਿਆ ਹੀ ਪਿਆਸਾ। ਜੋ
ਦਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਤੇਰਾ ਸੁਖ ਮੰਗੈ।
ਸਰਦਾ ਮੁਖ ਕਰ ਨਾਨਕ ਦਾਸ ਸੁਖ ਮੰਗੈ, ਮੁਖ ਕਰ ਸੰਤਨ ਕੀ ਪੂਰੇ।